ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਨੇ ਬੀਤੇ ਦਿਨੀ ਨੂੰ ਰੋਡ ਸ਼ੋਅ ਕੱਢਿਆ। ਰੋਡ ਸ਼ੋਅ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ khadursahib ਤੋਂ ਉਮੀਦਵਾਰ ਕੈਬਨਿਟ ਮੰਤਰੀ laljitsinghbbuller ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਰੋਡ ਸ਼ੋਅ ਦੀ ਅਗਵਾਈ ਯੂਥ ਵਿੰਗ ਤੇ ਸਮੂਹ ਬਲਾਕ ਪ੍ਰਧਾਨਾਂ ਨੇ ਕੀਤੀ। ਇਹ ਰੋਡ ਸ਼ੋਅ ਸ਼ਾਲੀਮਾਰ ਬਾਗ ਤੋਂ ਸ਼ੁਰੂ ਹੋ ਕੇ ਜਲੋਖਾਨਾ ਚੌਂਕ, ਸਦਰ ਬਾਜ਼ਾਰ, ਪੁਰਾਣੀ ਸਬਜ਼ੀ ਮੰਡੀ, ਕਾਇਮਪੁਰਾ ਮੁਹੱਲਾ, ਸਿਟੀ ਥਾਣਾ ਚੌਂਕ, ਮਾਰਕਫੈਡ ਚੌਂਕ, ਸੰਤਪੁਰਾ ਤੋਂ ਹੁੰਦੇ ਹੋਏ ਸ਼ੇਖੂਪੁਰਾ ਮਾਤਾ ਭੱਦਰਕਾਲੀ ਮੰਦਿਰ ਵਿਖੇ ਸਮਾਪਤ ਹੋਇਆ। laljitsinghbbuller ਕਾਰ ਵਿੱਚ ਹੀ ਲੋਕਾਂ ਦਾ ਸਵਾਗਤ ਕਬੂਲ ਕਰ ਰਹੇ ਸਨ। ਕਰੀਬ 300 ਤੋਂ 400 ਮੋਟਰਸਾਈਕਲਾਂ ਦਾ ਕਾਫਲਾ ਬਾਜ਼ਾਰਾਂ ਵਿੱਚੋਂ ਲੰਘ ਕੇ ਮਾਰਕਫੈਡ ਚੌਂਕ ਤੇ ਹੁੰਦਾ ਹੋਇਆ ਮਾਤਾ ਭੱਦਰਕਾਲੀ ਪਹੁੰਚਿਆ। ਇਸ ਤੋਂ ਇਲਾਵਾ ਇਸ ਮੌਕੇ ਤੇ ਕਾਫੀ ਪਤਵੰਤੇ ਸੱਜਣ ਹਾਜ਼ਰ ਰਹੇ।
ਮੈਂ ਧੰਨਵਾਦ ਕਰਦਾ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਪੰਜਾਬ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਦਾਸ ਤੇ ਯਕੀਨ ਕੀਤਾ। ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਲੋਕ ਸਭਾ ਦੇ ਜਿੰਨੇ ਵੀ ਮਸਲੇ ਆ, ਉਹਨਾਂ ਮਸਲਿਆਂ ਨੂੰ ਅਸੀਂ ਜਿੱਤ ਕੇ ਹੱਲ ਕਰਾਵਾਂਗੇ। ਪ੍ਰਮਾਤਮਾ ਕਿਰਪਾ ਕਰੇ, ਰੂਰਲ ਡਿਵੈਲਪਮੈਂਟ ਦੇ ਪੈਸੇ, ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ, ਨਰੇਗਾ ਦੀਆਂ ਕਈ ਸਕੀਮਾਂ ਜਿਹੜੀਆਂ ਸੈਂਟਰ ਨੇ ਬੰਦ ਕੀਤੀਆਂ, ਜਾਂ ਜਿਹੜੇ ਸਾਡੇ ਬੱਚਿਆਂ ਦੀ ਭਰਤੀ ਹੁੰਦੀ ਆ 60-40 ਦੇ ਅਨੁਪਾਤ ਨਾਲ ਚੰਡੀਗੜ੍ਹ 'ਚ, ਉਹ ਬੰਦ ਕਰਤੀ ਹੈ ਸੈਂਟਰ ਨੇ, ਉਹ ਵੀ ਭਰਤੀ ਮੁੜ ਲਾਗੂ ਕਰਾਵਾਂਗੇ। ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ, ਪ੍ਰਮਾਤਮਾ ਕਿਰਪਾ ਕਰੇ। ਵੱਡੀ ਲੀਡ ਨਾਲ 543 ਚੋਂ 450 ਤੋਂ ਵੱਧ।
ਤੁਸੀਂ ਇਲੈਕਸ਼ਨ ਪਹਿਲੀ ਵਾਰੀ ਜਿੱਤਣ ਜਾ ਰਹੇ ਹੋ, ਜਿਹੜੇ ਕਿ ਰਾਣਾ ਗੁਰਜੀਤ ਸਿੰਘ ਦਾ ਇੱਥੇ ਬਹੁਤ ਜ਼ਿਆਦਾ ਕਿਲ੍ਹਾ ਮਜ਼ਬੂਤ ਆ, ਅੱਜ ਤੱਕ ਕੋਈ ਉਹਨਾਂ ਨੂੰ ਢਾਹ ਨਹੀਂ ਸਕਿਆ, ਵੱਖਰੀਆਂ ਵੱਖਰੀਆਂ ਪਾਰਟੀਆਂ ਆਈਆਂ, ਕਿਸ ਤਰ੍ਹਾਂ ਢਾਉਣਗੇ?
ਵੇਖੋ, ਜਿਹੜੇ ਕਿਲ੍ਹੇ ਆ ਉਹ ਕਿਲ੍ਹੇ ਢਾਉਣੇ ਇਸ ਸੰਗਤ ਨੇ। ਇਸ ਸੰਗਤ ਨੇ ਹੀ 2022 ਦੇ ਵਿੱਚ 117 ਚੋਂ 92 ਐਮਐਲਏ ਜਿੱਤ ਕੇ ਇਤਿਹਾਸ ਸਿਰਜਿਆ। ਇਸ ਵਾਰ ਫੇਰ ਤੋਂ 13 ਦੀਆਂ 13 ਲੋਕ ਸਭਾ ਸੀਟਾਂ ਜਿਹੜੀਆਂ ਇਹੋ ਸੰਗਤ ਨੇ ਜਿੱਤਣੀਆਂ ਤੇ ਜਿੱਤ ਕੇ ਲੋਕ ਸਭਾ 'ਚ
ਭੁੱਲਰ ਸਾਹਿਬ,
ਉਹਨਾਂ ਨੇ ਕਿਹਾ ਵੀ
ਭੇਜਣੀਆਂ।
ਭੁੱਲਰ ਸਾਹਿਬ, ਇੱਕ ਅਹਿਮ ਸਵਾਲ ਹੈ।
kapurthala ਨੂੰ ਪੈਰਿਸ ਬਣਾਵਾਂਗੇ, ਪਰ ਤੁਸੀਂ ਜਿੱਤ ਕੇ ਆਂਦੇ ਕੀ ਬਣਾਓਗੇ, ਕੀ ਕਰੋਗੇ?
ਕੱਲ ਤੁਹਾਡੇ ਲੋਕ ਸਭਾ ਦੇ ਵਿੱਚ 9 ਹਲਕੇ ਨੇ, ਕੱਲ ਸੁਲਤਾਨਪੁਰ ਲੋਧੀ ਦੇ ਜਿਹੜੇ ਆਜ਼ਾਦ ਵਿਧਾਇਕ ਨੇ, ਉਹਨਾਂ ਨੇ ਕਾਂਗਰਸ ਨੂੰ ਸਮਰਥਨ ਦੇ ਦਿੱਤਾ ਹੈ, ਬੇਸ਼ੱਕ ਚਾਹੇ ਉਹ ਟਿਕਟ ਦੀ ਦੌੜ 'ਚ ਸੀ, ਕਿਸ ਤਰ੍ਹਾਂ?
ਦੇਖੋ, ਉਹ ਪਹਿਲਾਂ ਹੀ ਕਾਂਗਰਸ ਦੇ ਵਿੱਚ ਨੇ, ਰਾਣਾ ਗੁਰਜੀਤ ਸਿੰਘ ਤੇ ਰਾਣਾ ਇੰਦਰ ਪ੍ਰਤਾਪ ਸਿੰਘ। ਚਲੋ ਉਹਨਾਂ ਦੇ ਬੇਟੇ ਨੂੰ ਟਿਕਟ ਨਹੀਂ ਦਿੱਤੀ ਪਾਰਟੀ ਨੇ, ਉਹ ਆਜ਼ਾਦ ਲੜ ਲਈ ਉਹਨਾਂ ਨੇ। ਉਹ ਤੇ ਪਹਿਲਾਂ ਹੀ ਕਾਂਗਰਸ ਦੀ ਸੀਟ ਹੈ ਤੇ ਕਾਂਗਰਸ ਦੀ ਰਹਿਣੀ ਆ। ਬਾਕੀ ਉਹਦੇ ਨਾਲ ਕੋਈ ਏਡਾ ਫਰਕ ਨਹੀਂ ਪੈਣਾ। ਲੋਕ ਜਿਹੜੇ ਉਹ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨਾਲ ਨੇ।
ਉਹਨਾਂ ਨੇ ਕਿਹਾ
ਅੰਮ੍ਰਿਤਪਾਲ ਉਹਨਾਂ ਦੀ ਜਿਹੜੀ ਦਾਅਵੇਦਾਰੀ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਮੰਨਿਆ ਜਾਂਦਾ ਹੈ ਪੰਥਕ ਇਲਾਕਾ ਹੈ, ਤੁਸੀਂ ਆਪਣੇ ਖੇਤਰ 'ਚ ਘੁੰਮ ਵੀ ਰਹੇ ਹੋ, ਉਮੀਦਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਕੋਈ ਵੀ ਵਿਅਕਤੀ ਜਿਹੜਾ ਨਾ, ਭਾਵੇਂ ਕੋਈ ਪੋਲੀਟੀਸ਼ਨ ਆ, ਭਾਵੇਂ ਕੋਈ ਪਲੇਅਰ ਆ ਤੇ ਭਾਵੇਂ ਕੋਈ ਸਾਬਕਾ ਅਧਿਕਾਰੀ, ਹਰ ਬੰਦੇ ਨੂੰ ਹੱਕ ਆ, ਉਹ ਚੋਣ ਲੜ ਸਕਦਾ। ਇਹ ਤੇ ਲੋਕਾਂ ਨੇ ਫਤਵਾ ਦੇਣਾ ਨਾ। ਲੋਕਾਂ ਨੂੰ ਪਤਾ ਸਰਕਾਰ ਕਿਹਦੀ ਆ, ਕੰਮ ਕਿਹਤੋਂ ਲੈਣੇ ਆ। ਲੋਕਾਂ ਨੂੰ ਪਤਾ 2 ਸਾਲ ਕਿਹਨੇ ਕੰਮ ਕੀਤੇ ਤੇ ਗਾਂਹ 3 ਸਾਲ ਕਿਹਨੇ ਕੰਮ ਕਰਨੇ ਆ। ਲੋਕ ਬੜੇ ਸਿਆਣੇ ਆ, ਜਿਹਨੇ ਕੋਈ ਆਪਦਾ ਰਸਤਾ ਬਣਾਉਣਾ ਜਾਂ ਕਿਸੇ ਨੇ ਆਪਦਾ ਘਰ ਬਣਾਉਣਾ, ਜਿਨ੍ਹਾਂ ਦੇ ਟਾਈਲਾਂ ਬਾਲਿਆਂ ਵਾਲੇ ਘਰ ਆ, ਜਾਂ ਕਿਸੇ ਦੇ ਬੱਚੇ ਨੇ ਨੌਕਰੀ ਅਗਾਂਹ ਆਉਣ ਵਾਲੇ ਸਮੇਂ 'ਚ ਕਰਨੀ ਹੈ, ਉਹਨਾਂ ਨੂੰ ਪਤਾ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਹੈ। ਲੋਕ ਸਰਕਾਰ ਦੇ ਕੀਤੇ ਕੰਮਾਂ ਨੂੰ ਫਤਵਾ ਦੇਣਗੇ, ਲੋਕ ਸਰਕਾਰ ਨਾਲ ਖੜਨਗੇ, ਲੋਕ ਸਰਕਾਰ ਦੇ 13 ਦੇ 13 ਲੋਕ ਸਭਾ ਉਮੀਦਵਾਰ ਜਿਤਾ ਕੇ ਲੋਕ ਸਭਾ
ਤੁਸੀਂ ਜਿੱਤ ਕੇ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਡੀ kapurthala ਦੇ ਕੀ ਡਿਵੈਲਪਮੈਂਟ ਹੋਵੇਗੀ? ਜਿੱਥੇ ਇੱਥੇ ਦੇ ਵਿਧਾਇਕ ਰਾਣਾ ਸਾਹਿਬ ਪੈਰਿਸ ਨਾਲ, ਤੁਸੀਂ ਕੀ ਇੱਥੇ ਦੇ ਜਿਹੜੇ ਕੀ ਕਰੋਗੇ?
ਦੇਖੋ, ਕਪੂਰਥਲੇ ਦੇ ਵਿੱਚ ਤੁਹਾਨੂੰ ਵੀ ਪਤਾ ਵਾ ਵੀ ਜੇ ਆਪਾਂ ਕਹੀਏ ਤੇ ਸਾਰੇ ਹੀ ਕੰਮ ਹੋਣ ਵਾਲੇ ਆ, ਕੋਈ ਵੀ ਕੰਮ ਨਹੀਂ ਹੋਇਆ। ਕੰਮ ਇੱਥੋਂ ਵਾਲੇ ਵੀ ਕਰਾਂਗੇ ਤੇ ਮੇਨ ਜਿਹੜਾ ਸਾਡੇ ਲੋੜ ਆ, ਇੰਡਸਟਰੀ ਲੈ ਕੇ ਆਵਾਂਗੇ, ਭਾਵੇਂ kapurthala ਤੇ ਭਾਵੇਂ ਪੱਟੀ ਆ, ਤਰਨ ਤਾਰਨ ਆ ਤੇ ਭਾਵੇਂ ਖੇਮਕਰਨ।
ਉਹ ਤਾਂ ਸਾਰੇ ਕਹਿੰਦੇ ਆ ਕਿ ਤੁਸੀਂ ਵੀ ਕਹਿੰਦੇ ਇੰਡਸਟਰੀ ਲੈ ਕੇ, ਸਾਰੇ ਕਹਿੰਦੇ ਇੰਡਸਟਰੀ, ਜਿੱਦਾਂ ਕਿ ਜਸਵੀਰ ਸਿੰਘ ਡਿੰਪਾ ਇੱਥੇ ਦੇ ਆਮ ਇਹ ਆ ਕਾਂਗਰਸ ਤੋਂ ਸੀਗੇ, ਉਹ ਵੀ ਜਦੋਂ ਉਹਨਾਂ ਨੂੰ ਚੋਣਾਂ ਲਾਗੇ ਹੁੰਦੀਆਂ ਵਾ ਤੇ ਉਦੋਂ ਹੀ ਇੱਥੇ ਦਿਸਦੇ ਨੇ, ਤੇ ਇਹਦੇ ਨੂੰ ਮੁੜ ਕੇ ਤੁਹਾਨੂੰ ਵੀ ਬੈਟਰੀ ਮਾਰ ਕੇ ਲੱਭਣਾ ਪਿਆ ਕਰੋ।
ਵੇਖੋ, ਇਹ ਤੁਹਾਡੀ ਗੱਲ ਵਾਕਈ ਸਹੀ ਆ। 75 ਸਾਲ ਹੋ ਗਏ ਲੋਕ ਵੋਟਾਂ ਲੈਂਦੇ ਰਹੇ ਤੇ ਲੋਕ ਵੋਟਾਂ ਪਾਉਂਦੇ ਰਹੇ, ਇਹਨਾਂ ਨੂੰ ਚੁਣਦੇ ਰਹੇ ਤੇ ਝੂਠੇ ਵਾਅਦੇ ਤੇ ਝੂਠੇ ਦਾਅਵੇ ਹੁੰਦੇ ਰਹੇ। ਵੇਖੋ, ਇਹ ਤੇ ਵਿਸ਼ਵਾਸ ਕਰਨਾ ਪੈਣਾ। ਜੇ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਤੇ ਲੋਕਾਂ ਵਿਸ਼ਵਾਸ ਕੀਤਾ ਤੇ ਵਿਸ਼ਵਾਸ ਨੂੰ ਅਸੀਂ ਕਾਇਮ ਹੀ ਰੱਖਿਆ ਤੇ ਗਾਂਹ ਵੀ ਲੋਕ ਸਾਡੇ ਤੇ ਵਿਸ਼ਵਾਸ ਕਰਨ, ਅਸੀਂ ਵਿਸ਼ਵਾਸ ਨੂੰ ਕਾਇਮ ਰੱਖਾਂਗੇ। ਅਸੀਂ ਲੋਕਾਂ ਲਈ ਇੰਡਸਟਰੀ ਲੈ ਕੇ ਆਵਾਂਗੇ। ਲਾਲਜੀਤ ਭੁੱਲਰ ਵਜ਼ੀਰ ਬਣਿਆ 2022 ਦੇ ਵਿੱਚ, ਲੋਕਾਂ ਦੇ ਵਿੱਚ ਰਿਹਾ ਲਾਲਜੀਤ ਭੁੱਲਰ। ਮੈਂ ਸਵੇਰੇ 6 ਵਜੇ ਦਫ਼ਤਰ ਬਹਿਣਾ ਹਾਂ, 6 ਤੋਂ ਲੈ ਕੇ 9 ਵਜੇ ਤੱਕ ਮੈਂ ਦਫ਼ਤਰ ਬਹਿਣਾ, ਮੁੜ ਕੇ ਤਿਆਰ ਹੋ ਕੇ ਮੈਂ ਹਲਕੇ 'ਚ ਨਿਕਲ ਜਾਣਾ। ਸ਼ਾਮਾਂ ਨੂੰ 6:30 7 ਵਜੇ ਆਉਣਾ, ਰਾਤ ਦੇ ਕਈ ਵਾਰ 10 ਵਜਣੇ, 11, ਕਈ ਵਾਰ ਰਾਤ ਦੇ ਮੈਨੂੰ 2 ਵੀ ਵੱਜਣੇ। ਮੇਰੇ ਹਲਕੇ 'ਚ ਤੁਸੀਂ ਭੈਣਾਂ ਭਰਾਵਾਂ ਤੋਂ ਪੁੱਛ ਸਕਦੇ ਜੀ ਕਿ ਇਹ ਮੇਰੇ ਇਕੱਲੇ ਆਪ ਦੇ ਦੱਸਣ ਦੀ ਗੱਲ ਨਹੀਂ, ਤੁਸੀਂ ਸੰਗਤ ਤੋਂ ਪੁੱਛ ਸਕਦੇ ਜਿਨ੍ਹਾਂ ਮੈਨੂੰ ਜਿਤਾਇਆ, ਮੈਂ ਉਹਨਾਂ ਦਾ ਹੱਕ ਉਹਨਾਂ ਨੂੰ ਦਿੱਤਾ, ਉਹਨਾਂ ਦੇ ਕੰਮ
ਫੋਨ ਹਮੇਸ਼ਾ ਖੁੱਲ੍ਹਾ ਰਹੇਗਾ, ਫੋਨ ਬੰਦ
ਇੱਕ ਜਿਹੜੇ ਸੰਤ ਬਲਬੀਰ ਸਿੰਘ ਸੀਚੇਵਾਲ ਨੇ, ਤੁਹਾਡੇ ਐਮਪੀ ਨੇ, ਉਹ ਕਿਤੇ ਨਾ ਕਿਤੇ ਪ੍ਰਚਾਰ 'ਚ ਤੁਹਾਡੇ ਹਲਕੇ 'ਚ ਵੀ ਉਹਨਾਂ ਦਾ ਕਾਫੀ ਪ੍ਰਭਾਵ ਹੈ, ਪ੍ਰਚਾਰ 'ਚ ਨਜ਼ਰ ਨਹੀਂ ਆ ਰਹੇ, ਕਿਸ ਤਰ੍ਹਾਂ ਦੇ?
ਮੇਰੇ ਵੱਡੇ ਭਰਾ ਨੇ ਸੰਤ ਬਲਬੀਰ ਸਿੰਘ ਸੀਚੇਵਾਲ, ਸਾਡੇ ਸੰਸਦ ਮੈਂਬਰ ਨੇ। ਮੈਂ ਛੇਤੀ ਉਹਨਾਂ ਕੋਲ ਵੀ ਜਾਣਾ ਹੈ। ਮੇਰੇ ਵੱਡੇ ਭਰਾ ਨੇ, ਚੋਣ ਪ੍ਰਚਾਰ ਕਰਨਗੇ ਆਮ ਆਦਮੀ ਪਾਰਟੀ ਦੇ, ਉਹ ਵੀ ਵੱਡੇ ਸਾਡੇ ਲੀਡਰ ਨੇ ਤੇ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ। ਮੈਂ ਜਲਦੀ ਉਹਨਾਂ ਕੋਲ ਜਾਊਂਗਾ ਤੇ ਮੇਰਾ ਪ੍ਰਚਾਰ ਕਰਨ ਲਈ ਮੇਰੀ ਚੋਣ ਮੁਹਿੰਮ ਨੂੰ ਵੱਡੇ ਪੱਧਰ ਤੇ
ਉਹਨਾਂ ਨੇ ਕਿਹਾ ਕਿ ਮੈਂ ਬਣ ਰਹੀ ਹੈ ਸ਼ਾਇਦ ਕਿ ਜਿਹੜੇ ਪੋਸੀਬਿਲਿਟੀ ਕਿ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਵਿਰਸਾ ਸਿੰਘ ਵਲਟੋਹਾ ਜਿਹੜੇ ਨੇ ਉਹ ਕਿਸੇ ਨਾ ਕਿਸੇ ਕੈਂਡੀਡੇਟ ਦੇ ਹੱਕ 'ਚ ਬਹਿ ਜਾਣ, ਤਾਂ ਇਹਦਾ ਫਰਕ ਦੇਖਦੇ ਹੋ ਪਏਗਾ?
ਦੇਖੋ, ਸਾਨੂੰ ਤੇ ਸਾਡੇ ਕੰਮਾਂ ਨੂੰ ਵੋਟ ਪੈਣੀ, ਭਾਵੇਂ ਪੰਜ ਕੈਂਡੀਡੇਟ ਹੋਰ ਆ ਜਾਣ ਤੇ ਭਾਵੇਂ ਪੰਜ ਕੈਂਡੀਡੇਟ ਬਹਿ ਜਾਣ। ਜਿਹੜੇ ਭਗਵੰਤ ਸਿੰਘ ਮਾਨ ਨੇ ਕੰਮ ਕੀਤੇ ਆ, 90% ਲੋਕਾਂ ਦਾ ਜ਼ੀਰੋ ਬਿਜਲੀ ਦਾ ਬਿੱਲ ਆ ਰਿਹਾ, ਮੁਹੱਲਾ ਕਲੀਨਿਕ ਖੁੱਲ੍ਹੇ, ਲੋਕਾਂ ਦਾ ਇਲਾਜ, ਟੈਸਟ ਤੇ ਦਵਾਈਆਂ ਫ੍ਰੀ ਮਿਲ ਰਹੀਆਂ, ਬੀਬੀਆਂ ਨੂੰ ਬੱਸਾਂ 'ਚ ਸਫ਼ਰ ਫ੍ਰੀ ਮਿਲ ਰਿਹਾ ਆ। ਜਿਹੜਾ ਬੀਬੀਆਂ ਦਾ 1000 ਵਾਲੀ ਗਰੰਟੀ ਆ, ਉਹ ਵੀ ਮਾਨ ਸਾਹਿਬ ਨੇ ਕਹਿ ਦਿੱਤਾ ਵੀ ਐਮਪੀ ਇਲੈਕਸ਼ਨ ਤੋਂ ਬਾਅਦ ਕੁਝ ਮਹੀਨਿਆਂ 'ਚ ਪੂਰੀ ਕਰ ਦਾਂਗੇ। ਲੋਕਾਂ ਨੇ ਫਤਵਾ ਦੇਣਾ। ਸਰਦਾਰ ਭਗਵੰਤ
ਆਖਰੀ ਸਵਾਲ ਹੈ ਜੀ, kapurthala ਹਲਕੇ 'ਚ ਤੁਹਾਡੀ ਨੁਮਾਇੰਦਗੀ ਕਿਤੇ ਨਾ ਕਿਤੇ ਜਿਹੜੀ ਲੀਡ ਕਰਨ ਵਾਲਾ ਬੰਦਾ ਮਿਸ ਹੈ, ਇੰਚਾਰਜ ਕੋਈ ਨਹੀਂ ਹੈ।
ਦੇਖੋ, ਨਾ ਨਾ ਨਾ, ਆ ਜਿਹੜੇ ਸਾਡੇ ਭਰਾ ਆ, ਇਹ ਸਾਰੇ ਇੰਚਾਰਜ ਆ, ਸਾਰੇ ਐਮਐਲਏ ਨੇ, ਸਾਰੇ ਮੈਂਬਰ ਪਾਰਲੀਮੈਂਟ ਨੇ।
ਇਹਦਾ ਕਿਤੇ ਉਲਟ ਅਸਰ ਤਾਂ ਨਹੀਂ?
ਇਹਨਾਂ ਸਾਰਿਆਂ ਦੀ, ਮੇਰੇ ਭਰਾਵਾਂ ਦੀ ਤੇ ਭੈਣਾਂ ਦੀ ਅਧੀਨਗੀ ਚ ਲਾਲਜੀਤ ਭੁੱਲਰ ਚੱਲੂਗਾ ਇੱਥੇ ਕਪੂਰਥਲੇ ਹਲਕੇ 'ਚ। ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ kapurthala ਹਲਕਾ ਜਿੱਤਾਂਗੇ।
ਅੱਜ ਆਮ ਆਦਮੀ ਪਾਰਟੀ ਨੇ ਪੂਰੇ ਆਪਣੀ ਸਪਿਰਿਟ ਨਾਲ ਔਰ ਸਾਡੀ ਪੂਰੀ ਆਮ ਆਦਮੀ ਪਾਰਟੀ ਟੀਮ ਨੇ ਵਧੀਆ ਤਰੀਕੇ ਨਾਲ ਇਹਨੂੰ ਮੈਨੇਜ ਕੀਤਾ ਔਰ ਵਧੀਆ ਤਰੀਕੇ ਨਾਲ ਅੱਜ ਤੁਸੀਂ ਦੇਖਿਆ ਹੀ ਆ ਮਾਹੌਲ ਕਿੱਦਾਂ ਸੀ। ਲਾਲਜੀਤ ਭੁੱਲਰ ਜੀ ਆਏ ਸਾਡੇ ਕਪੂਰਥਲੇ ਹਲਕੇ 'ਚ ਔਰ ਬਹੁਤ ਵਧੀਆ ਮਾਹੌਲ ਔਰ ਬਹੁਤ ਵਧੀਆ ਰਿਸਪੌਂਸ ਮਿਲਿਆ ਕਪੂਰਥਲੇ ਹਲਕਾ ਨਿਵਾਸੀਆਂ ਵੱਲੋਂ। ਮੈਂ ਹਲਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਇਸ ਲਈ।
ਲੋਕਾਂ ਦਾ ਰਿਸਪੌਂਸ ਜਿਹੜਾ ਹੈਗਾ ਕਿਸ ਤਰ੍ਹਾਂ ਦਿਖਿਆ ਹੈ?
ਲੋਕਾਂ ਦਾ ਰਿਸਪੌਂਸ ਪੋਜ਼ੀਟਿਵ ਸੀ ਔਰ ਲੋਕ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਐਮਪੀ ਆ ਉਹ ਬਣ ਕੇ ਜਾਣ। ਸਾਨੂੰ ਇਹ ਲੱਗ ਰਿਹਾ ਕਿ ਲੱਗ ਨਹੀਂ ਰਿਹਾ ਕਿ ਪੂਰਾ ਪੂਰਾ ਵਿਸ਼ਵਾਸ ਆ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਜਿੱਤੂਗੀ, ਜਿਹਦੇ ਵਿੱਚ khadursahib ਸਭ ਤੋਂ ਅੱਗੇ ਹੋਊਗੀ ਔਰ kapurthala ਇਸ ਵਾਰੀ ਜਿਤਾ ਕੇ ਭੇਜੂਗਾ ਆਪਣੀ ਸੀਟ kapurthala.
ਤੁਹਾਡਾ ਸਹਿਯੋਗ ਕਿਸ ਤਰ੍ਹਾਂ ਦਾ ਰਿਹਾ?
ਮੈਂ ਅੱਜ ਘੱਟੋ ਘੱਟ 400 ਮੋਟਰਸਾਈਕਲ ਲੈ ਕੇ ਰੈਲੀ ਵਿੱਚ ਸ਼ਾਮਲ ਹੋਇਆ ਔਰ ਵਧੀਆ ਤਰੀਕੇ ਨਾਲ ਮੈਂ ਸ਼ਾਮਲ ਹੋਇਆ ਔਰ ਪੂਰੇ ਮਾਹੌਲ ਵਧੀਆ ਸੀ।
ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਿਹੜਾ ਰੂਟ ਸ਼ਹਿਰ ਦੇ ਵਿੱਚੋਂ ਨਿਕਲਿਆ?
ਇਹ ਰੋਡ ਜਿਹੜਾ ਰੂਟ ਸੀ ਇਹ ਸ਼ਾਲਾਮਾਰ ਬਾਗ ਤੋਂ ਸ਼ੁਰੂ ਹੋਇਆ। ਸ਼ਾਲਾਮਾਰ ਬਾਗ ਤੋਂ ਸ਼ੁਰੂ ਹੋ ਕੇ ਸਦਰ ਬਾਜ਼ਾਰ ਵਿੱਚ ਦੀ, ਪੁਰਾਣੀ ਸਬਜ਼ੀ ਮੰਡੀ ਵਿੱਚ ਦੀ ਹੁੰਦੇ ਕੈਂਪੁਰਾ ਅਤੇ ਸ਼ੇਖਪੁਰ ਪਹੁੰਚਿਆ ਮਾਤਾ।
ਅੱਜ ਕਿੰਨੇ ਕਿੰਨਾ ਏਜੰਡਿਆਂ ਤੇ ਜਿਹੜੀ ਹੈਗੀ ਆ ਗੱਲਬਾਤ?
ਭੁੱਲਰ ਸਾਹਿਬ ਨਾਲ ਸਭ ਨੂੰ ਪਹਿਲਾਂ ਤਾਂ ਇਹ ਗੱਲਬਾਤ ਹੋਈ ਵੀ ਸਾਡੇ ਸ਼ਹਿਰ 'ਚ ਦੋ ਤਿੰਨ ਪ੍ਰੋਬਲਮਸ ਆ। ਇੱਕ ਤਾਂ ਕੂੜੇ ਦੀ ਪ੍ਰੋਬਲਮ ਬਹੁਤ ਮੇਜਰ ਆ, ਉਸ ਤੋਂ ਬਾਅਦ ਜਿਹੜੀ ਸਾਡੀ ਸੀਵਰੇਜ ਦੀ ਪ੍ਰੋਬਲਮ ਆ ਉਹ ਬਹੁਤ ਮੇਜਰ ਆ। ਉਹ ਭੁੱਲਰ ਸਾਹਿਬ ਨਾਲ ਪੂਰੀ ਡਿਸਕਸ ਹੋਈ। ਭੁੱਲਰ ਸਾਹਿਬ ਕਹਿੰਦੇ ਮੈਨੂੰ ਐਮਪੀ ਬਣ ਲੈਣ ਦਿਓ, ਸਭ ਨੂੰ ਪਹਿਲਾਂ ਮੈਂ ਤੁਹਾਨੂੰ ਆਪਣੇ ਸਪੈਸ਼ਲ ਜਿਹੜਾ ਮੇਰਾ ਐਮਪੀ ਫੰਡ ਹੁੰਦਾ ਉਹਦੇ ਵਿੱਚ ਕਪੂਰਥਲੇ ਨੂੰ ਸਭ ਤੋਂ ਵੱਧ ਫੰਡ ਦਊਂਗਾ ਔਰ ਵਧੀਆ ਤਰੀਕੇ ਨਾਲ ਕਪੂਰਥਲੇ ਡਿਵੈਲਪਮੈਂਟ ਕਰਾਂਗੇ।
ਮੈਂ ਵਿਕਾਸ ਮੋਮੀ, ਮੀਤ ਪ੍ਰਧਾਨ ਯੂਥ ਵਿੰਗ aamaadmiparty kapurthala। ਅੱਜ ਜੋ ਰੋਡ ਸ਼ੋਅ ਹਲਕਾ kapurthala ਦੇ ਵਿੱਚ ਜੋ ਅੱਜ ਲੋਕ ਸਭਾ ਇਲੈਕਸ਼ਨ ਨੂੰ ਦੇਖਦੇ ਹੋਏ ਜੋ ਅੱਜ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਹੱਕ ਦੇ ਵਿੱਚ ਜੋ ਰੋਡ ਸ਼ੋਅ ਸ਼ਹਿਰ ਦੇ ਵਿੱਚ ਕੱਢਿਆ ਗਿਆ, ਜਿਹਦੇ ਵਿੱਚ ਸ਼ਹਿਰ ਨਿਵਾਸੀਆਂ ਨੇ ਬਹੁਤ ਇੱਕ ਜਿਹੜਾ ਹੁੰਗਾਰਾ, ਜਿਹੜਾ ਭਰਵਾਂ ਹੁੰਗਾਰਾ ਉਹਨਾਂ ਦਾ ਦੇਖਣ ਨੂੰ ਮਿਲਿਆ। ਉਹਦੇ ਲਈ ਅਸੀਂ ਸਾਰੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਸਾਰੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ। ਇਹਦੇ ਵਿੱਚ ਸਾਰੀ ਹੀ ਸਮੁੱਚੀ ਟੀਮ ਦੀ ਜੋ ਆਮ ਆਦਮੀ ਪਾਰਟੀ ਹਲਕਾ kapurthala ਟੀਮ ਸੀ, ਸਭ ਦੀ ਜਿਹੜੀ ਵੱਖ-ਵੱਖ ਤਰ੍ਹਾਂ ਦੀ ਡਿਊਟੀ ਲੱਗੀ ਸੀ। ਦਾਸ ਦੀ ਵੀ ਡਿਊਟੀ ਜਿਹੜੀ ਆ ਐਜ਼ ਏ ਯੂਥ ਪ੍ਰਧਾਨ ਵਾਈਸ ਡਿਸਟ੍ਰਿਕਟ kapurthala ਵੀ ਲੱਗੀ ਸੀਗੀ, ਜਿਹਦੇ ਵਿੱਚ ਲਗਭਗ 150 ਤੋਂ 175 ਮੋਟਰਸਾਈਕਲ ਜਿਹੜਾ ਆ ਉਹ ਲੈ ਕੇ ਜਿਹੜਾ ਕਾਫਲਾ ਲੈ ਕੇ ਅਸੀਂ ਵੀ ਜਿਹੜਾ ਆਪਣੇ ਸਾਥੀਆਂ ਨਾਲ ਰੈਲੀ ਦੇ ਵਿੱਚ ਸ਼ਾਮਲ ਹੋਏ ਸੀਗੇ।
ਕਿਸ ਤਰ੍ਹਾਂ ਦਾ ਮਾਹੌਲ ਦੇਖਦੇ ਤੁਸੀਂ ਸ਼ਹਿਰ ਵਾਸੀਆਂ ਦਾ?
ਸ਼ਹਿਰ ਨਿਵਾਸੀਆਂ ਦਾ ਬਹੁਤ ਚੰਗਾ ਜਿਹੜਾ ਇੱਕ ਮਾਹੌਲ ਦੇਖਣ ਨੂੰ ਮਿਲਿਆ ਆ ਔਰ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਦੇਖਣ ਨੂੰ ਮਿਲ ਰਹੀ ਆ ਕਿ ਜਿਹੜਾ ਯੂਥ ਦੇ ਵਿੱਚ ਬੜਾ ਵੱਡਾ ਇੱਕ ਉਤਸ਼ਾਹ ਜਿਹੜਾ ਆ ਇਸ ਚੋਣਾਂ ਨੂੰ ਦੇਖਦੇ ਹੋਏ ਪਾਇਆ ਗਿਆ ਆ ਔਰ ਇਹ ਤੋਂ ਇਹ ਜਿਹੜੀ ਚੀਜ਼ ਸਿੱਧ ਹੁੰਦੀ ਆ ਕਿ ਲਾਲਜੀਤ ਭੁੱਲਰ ਜੀ kapurthala ਤੋਂ ਬੜੀ ਵੱਡੀ ਲੀਡ ਨਾਲ ਜਿਹੜਾ ਉਹ ਜਿੱਤਣਗੇ।
ਬਾਕੀ ਜਿਹੜੇ ਲੀਡਰ ਹੈ ਉਹਨਾਂ ਚੋਂ ਕਿਹਨਾਂ ਨੂੰ ਜਿਹੜੇ ਕੈਂਡੀਡੇਟ ਖੜੇ ਹੋਏ ਆ, ਉਹਨਾਂ ਚੋਂ ਕਿਸ ਨੂੰ ਤੁਸੀਂ ਕੰਪੈਰੀਜ਼ਨ ਮੰਨਦੇ ਹੋ?
ਲਾਲਜੀਤ ਭੁੱਲਰ, ਦੇਖੋ ਜੀ, ਸਾਡੇ ਆਪਾਂ ਗੱਲ ਕਰੀਏ ਜੇ ਕੰਪੈਰੀਜ਼ਨ ਦੇ ਹਿਸਾਬ ਨਾਲ ਤੇ ਸਾਡੇ ਕੋਲ 7 ਵਿਧਾਇਕ ਜਿਹੜੇ 9 ਹਲਕਿਆਂ ਦੇ ਵਿੱਚੋਂ ਉਹ ਆਮ ਆਦਮੀ ਪਾਰਟੀ ਦੇ ਕੋਲ ਆ ਔਰ ਬਹੁਤ ਚੰਗੇ ਔਰ ਸੁਚੱਜੇ ਕੰਮ ਜਿਹੜੇ ਆਮ ਆਦਮੀ ਪਾਰਟੀ ਨੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਇਹ ਪੂਰੇ ਪੰਜਾਬ ਦੇ ਵਿੱਚ ਕੀਤੇ ਆ। ਉਹਨਾਂ ਕੰਮਾਂ ਨੂੰ ਦੇਖਦੇ ਹੋਏ ਮੈਂ ਸਮਝਦਾ ਵਾਂ ਕਿ ਜਿਹੜਾ ਬਹੁਤ ਵੱਡਾ ਜਿਹੜਾ ਇੱਕ ਜਿਹੜਾ ਲੋਕ ਫਤਵਾ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਦੇਣਗੇ।